ਸਕੂਲ ਹੈ, ਪ੍ਰਾਇਮਰੀ ਸਕੂਲ, ਉੱਥੋਂ ਦੇ ਜਿਹੜੇ ਨੰਨੇ ਮੁੰਨੇ ਬੱਚੇ ਲੰਘਦੇ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਰਕ ਭਰੀ ਬਣੀ ਵੀ ਕਿ ਉਹ ਲੰਘ ਹੀ ਨਹੀਂ ਸਕਦੇ। ਔਰ ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ ਔਰ ਉਹਨਾਂ ਦਾ ਪਿੰਡ ਹੋਵੇ ਤੇ ਅਜੇ ਤੱਕ ਸੜਕ ਨਹੀਂ ਬਣੀ।
ਲੰਬੇ ਟਾਈਮ ਤੋਂ ਸਾਡੇ ਘੁਬਾਇਆ ਦੀ ਫਿਰਨੀ ਦੇ ਬਾਰੇ ਚਰਚਾ ਚੱਲ ਰਹੀ ਹੈ ਕਿ ਇੱਥੋਂ ਦਾ ਜਿਹੜਾ ਮੌਜੂਦਾ ਐਮਐਲਏ ਹੈ, ਉਹ ਕਹਿੰਦਾ ਸੀ ਕਿ ਘੁਬਾਏ ਦੀ ਮੈਂ ਸੜਕ ਬਣਨ ਨਹੀਂ ਦੇਣੀ। ਪੰਚਾਇਤਾਂ ਤਾਂ ਅੱਜ ਆਮ ਆਦਮੀ ਪਾਰਟੀ ਦੀਆਂ, ਉਹਨਾਂ ਨੇ ਤਾਂ ਕੀ ਕਰਨਾ ਹੈ।
ਸਰਵ ਭਾਰਤ ਨੌਜਵਾਨ ਸਭਾ ਇਕਾਈ ਘੁਬਾਇਆ ਵੱਲੋਂ ਪ੍ਰਧਾਨ ਬਲਦੇਵ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਔਰ ਸ਼ਹੀਦ ਭਗਤ ਸਿੰਘ ਯੂਥ ਕਲੱਬ ਘੁਬਾਇਆ ਪ੍ਰਧਾਨ ਬਲਵਿੰਦਰ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਪੂਰੇ ਉਹਨਾਂ ਦਾ ਜਿਹੜਾ ਯੂਥ ਕਲੱਬ ਹੈ ਔਰ ਪਿੰਡ ਦੀ ਨੌਜਵਾਨ ਸਭਾ ਵੱਲੋਂ ਸਰਦਾਰ ਸ਼ੇਰ ਸਿੰਘ ਘੁਬਾਇਆ, ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਹਲਕਾ ਫਿਰੋਜ਼ਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਇਹਨਾਂ ਦੀ ਜਿਹੜੀ ਪਿੱਛੇ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ ਉਹ ਲਟਕਦੀ ਆ ਰਹੀ ਸੀ ਕਿ ਜਿਹੜੀ ਫਿਰਨੀ ਦੀ ਸੜਕ ਹੈ ਉਹ ਇੰਨੀ ਜ਼ਿਆਦਾ ਟੁੱਟ ਕੇ ਖਸਤਾ ਹੋਈ ਪਈ ਹੈ ਕਿ ਉੱਥੇ ਲੰਘਣਾ ਤਾਂ ਦੂਰ ਦੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਗੱਡੀਆਂ ਦਾ, ਆਮ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਹੈ। ਔਰ ਇੱਥੋਂ ਦੇ ਜਿਹੜੇ ਸਕੂਲ ਹੈ, ਪ੍ਰਾਇਮਰੀ ਸਕੂਲ, ਉੱਥੋਂ ਦੇ ਜਿਹੜੇ ਨੰਨੇ ਮੁੰਨੇ ਬੱਚੇ ਲੰਘਦੇ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਰਕ ਭਰੀ ਬਣੀ ਵੀ ਕਿ ਉਹ ਲੰਘ ਹੀ ਨਹੀਂ ਸਕਦੇ। ਔਰ ਸਾਰੇ ਜਿਹੜੇ ਆਸ-ਪਾਸ ਦੇ ਲੋਕ ਨੇ ਇਸ ਗੱਲ ਦਾ ਉਲਾਂਭਾ ਵੀ ਦਿੰਦੇ ਸੀ ਕਿ ਪਿੰਡ ਦੇ ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ ਔਰ ਉਹਨਾਂ ਦਾ ਪਿੰਡ ਹੋਵੇ ਤੇ ਅਜੇ ਤੱਕ ਸੜਕ ਨਹੀਂ ਬਣੀ। ਤੇ ਇਹਦਾ ਜਿਹੜਾ ਇਨੀਸ਼ੀਏਟਿਵ ਹੈ ਇੱਥੋਂ ਦੀ ਸਰਵ ਭਾਰਤ ਨੌਜਵਾਨ ਸਭਾ ਨੇ, ਇੱਥੋਂ ਦੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਨੇ ਜਿਹੜਾ ਲਿਆ ਹੈ ਔਰ ਪਹਿਲਾਂ ਜਿਹੜਾ ਮੰਗ ਪੱਤਰ ਦਿੱਤਾ ਹੈ ਕਿ ਸਾਨੂੰ ਜਿਹੜੀ ਇਹ ਸੜਕ ਹੈ ਉਹ ਤੁਰੰਤ ਬਣਾਈ ਜਾਵੇ। ਔਰ ਮੰਗ ਪੱਤਰ ਦੇਣ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਐਮਪੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਇਹਦਾ ਜਿਹੜਾ ਸੜਕ ਦਾ ਹੈ, ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਵੱਲੋਂ ਜਿਹੜਾ ਟੈਂਡਰ ਕਰਵਾ ਦਿੱਤਾ ਗਿਆ ਹੈ ਔਰ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਸੜਕ ਚਾਲੂ ਹੋ ਜਾਏਗੀ। ਚਾਲੂ ਜਿਹੜਾ ਮਤਲਬ ਇਹ ਹੈ ਕਿ ਉੱਥੇ ਉਹਦੀ ਸ਼ੁਰੂਆਤ ਹੋ ਜਾਏਗੀ। ਔਰ ਨਾਲ ਹੀ ਇਹਨਾਂ ਨੇ ਇੱਕ ਪਾਣੀ ਦੇ ਟੈਂਕਰ ਦੀ ਜਿਹੜੀ ਉਹ ਮੰਗ ਕੀਤੀ ਹੈ ਕਿ ਪਾਣੀ ਦਾ ਟੈਂਕਰ, ਜਿਹੜੇ ਆਮ ਲੋਕ ਨੇ ਦੁਖੀ ਸੁਖੀ, ਉਹਨਾਂ ਨੂੰ ਪਾਣੀ ਦੇ ਲੋੜ ਹੁੰਦੀ ਹੈ ਕਿਤੇ ਪਿਲਾਉਣ ਵਾਸਤੇ, ਜਾਂ ਇਹਨਾਂ ਨੇ ਇੱਕ ਹੋਰ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਕਿ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਜਿਹੜੇ ਇਹ ਬੂਟੇ ਲਾ ਰਹੇ ਨੇ, ਦਰਖਤ ਲਾ ਰਹੇ ਨੇ, ਤਾਂ ਕਿ ਜਿਹੜਾ ਉਹ ਵਾਤਾਵਰਨ ਵੀ ਸ਼ੁੱਧ ਬਣ ਸਕੇ, ਉਹਦੇ ਵਾਸਤੇ ਵੀ ਇਹਨਾਂ ਨੇ ਟੈਂਕਰ ਦੀ ਲੋੜ ਸਮਝੀ ਹੈ। ਐਮਪੀ ਸਾਹਿਬ ਵੱਲੋਂ ਕਿਹਾ ਗਿਆ ਕਿ ਇੱਕ ਮਤਾ ਜਿਹੜਾ ਪੰਚਾਇਤ ਵੱਲੋਂ ਪਵਾ ਕੇ ਦਿੱਤਾ ਜਾਵੇ ਤੇ ਮਿਲ ਜਾਏਗਾ, ਤੇ ਉਹ ਵੀ ਇਹਨਾਂ ਨੇ ਕਿਹਾ ਹੈ ਕਿ ਪੂਰੇ ਯੂਥ ਕਲੱਬ ਨੇ ਕਿ ਮਤਾ ਪਵਾ ਕੇ ਜਿਹੜਾ ਦੇ ਕੇ ਤੇ ਟੈਂਕਰ ਵੀ ਉਹਨਾਂ ਨੇ ਦੇਣ ਦੀ ਗੱਲ ਕੀਤੀ ਹੈ। ਹੋਰ ਵੀ ਜਿੰਨੇ ਵੀ ਇਹ ਮੰਗਾਂ ਸੀ, ਖਾਸ ਤੌਰ ਤੇ ਅੱਜ ਪਿੰਡ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਨੇ ਇਹ ਗੱਲ ਦੀ ਹਾਮੀ ਭਰੀ ਹੈ ਕਿ ਉਹ ਤੁਰੰਤ ਪਿੰਡ ਦੇ ਵਿਕਾਸ ਦੀ ਗੱਲ ਕਰਨਗੇ। ਔਰ ਇਹ ਹੈ ਕਿ ਇਹ ਖੁਸ਼ੀ ਦੀ ਗੱਲ ਹੈ, ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਉਹਨਾਂ ਨੇ ਇੱਕ ਮਿਲਣੀ ਕੀਤੀ, ਆਪਦੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਥਾਪੜਾ ਵੀ ਦਿੱਤਾ ਹੈ, ਵਿਸ਼ਵਾਸ ਵੀ ਦਿਵਾਇਆ ਤੇ ਥਾਪੜਾ ਵੀ ਦਿੱਤਾ ਕਿ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਨੇ ਚੰਗੇ ਕਾਰਜ ਵਾਸਤੇ ਮੇਰੇ ਕੋਲ ਚੱਲ ਕੇ ਆਏ ਨੇ, ਤਾਂ ਮੈਨੂੰ ਖੁਸ਼ੀ ਹੈ। ਔਰ ਜਿਹੜੀ ਵੀ ਲੋੜ ਹੋਏਗੀ ਇਹਨਾਂ ਨੂੰ, ਅਸੀਂ ਹਮੇਸ਼ਾ ਜਿਹੜਾ ਹੈਗਾ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਪਿੰਡ ਦੀਆਂ ਮੰਗਾਂ, ਪਿੰਡ ਦੇ ਵਿਕਾਸ ਵਾਸਤੇ ਉਹ ਲਗਾਤਾਰ ਕੰਮ ਕਰਦੇ ਰਹਿਣਗੇ। ਅਸੀਂ ਵੀ ਬਤੌਰ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਵਿਸ਼ਵਾਸ ਦਿਵਾਉਂਦੇ ਜ਼ਿਲ੍ਹੇ ਵੱਲੋਂ ਕਿ ਅਸੀਂ ਉਹਨਾਂ ਦਾ ਇਸ ਗੱਲ ਲਈ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਨਾਲ ਮਿਲਣ ਦਾ ਵੀ ਮੌਕਾ ਦਿੱਤਾ ਹੈ ਔਰ ਵਿਸ਼ਵਾਸ ਵੀ ਦਵਾਇਆ ਹੈ। ਉਮੀਦ ਕਰਦੇ ਹਾਂ ਕਿ ਜਿਹੜੇ ਨਰਕ ਭਰੀ ਜ਼ਿੰਦਗੀ ਵਿੱਚ ਘੁਬਾਇਆ ਵਾਸੀ ਲੰਘ ਰਹੇ ਸੀ, ਟੈਕਨੀਕਲੀ ਕਈ ਗੱਲਾਂ ਸੀ, ਰਾਜਸੀ ਕਈ ਗੱਲਾਂ ਸੀ, ਰੋਕਾਂ ਸੀ, ਉਹ ਉਹਨਾਂ ਨੇ ਦੂਰ ਕਰਦਿਆਂ ਸਾਰੀ ਗੱਲ ਕਿਆਸ ਅਰਾਈਆਂ ਨੂੰ ਉਹ ਵਿਰਾਮ ਦਿੰਦਿਆਂ ਕਹਿ ਦਿੱਤਾ ਕਿ ਸੜਕ ਜਲਦੀ ਜਿਹੜੀ ਹੈ ਉਹ ਬਣੇਗੀ।
ਸ਼ਹੀਦ ਭਗਤ ਸਿੰਘ ਯੂਥ ਕਲੱਬ ਘੁਬਾਇਆ ਵੱਲੋਂ ਸਾਰੇ ਸਾਥੀਆਂ ਨਾਲ ਜਾ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ, ਜੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਅਸੀਂ ਆਪਦੇ ਸੜਕ ਬਾਰੇ ਜਾਣੂ ਕਰਵਾਇਆ ਵੀ ਸਾਡੇ ਪਿੰਡ ਦੀ ਇੰਨੇ ਲੰਮੇ ਸਮੇਂ ਤੋਂ ਸੜਕ ਦਾ ਹਾਲ ਬਹੁਤ ਖਰਾਬ ਹੈ ਤੇ ਉਹਨੂੰ ਬਣਾਇਆ ਜਾਵੇ। ਔਰ ਇੱਕ ਅਸੀਂ ਪਾਣੀ ਦੇ ਟੈਂਕ ਬਾਰੇ ਮੰਗ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ ਵੀ ਇਹ ਜਿਹੜੀ ਸੜਕ ਅਸੀਂ ਬਹੁਤ ਜਲਦੀ ਹੀ ਬਣਵਾ ਕੇ ਤੁਹਾਨੂੰ ਦੇਵਾਂਗੇ।
ਜਿਵੇਂ ਬਾਹਰ ਫਿਰਨੀ ਦਾ ਜਾਂ ਇੱਧਰ ਸ਼ਮਸ਼ਾਨ ਘਾਟ ਸੜਕ ਜਿਹੜੀ ਹੈਗੀ, ਕਾਫੀ ਹਾਲਤ ਖਰਾਬ ਹੋ ਚੁੱਕੀ ਹੈ। ਉਹਨਾਂ ਦੇ ਬਾਰੇ ਅੱਜ ਮਿਲੇ ਹਾਂ ਤੇ ਸ਼ੇਰ ਸਿੰਘ ਘੁਬਾਇਆ ਐਮਪੀ ਸਾਹਿਬ ਨੇ ਇਹ ਆਸ਼ਵਾਸਨ ਦਵਾਇਆ ਹੈ ਕਿ ਜਿਹੜਾ ਟੈਂਡਰ ਪਾਸ ਹੋ ਚੁੱਕਿਆ ਹੈ ਔਰ ਸਤੰਬਰ ਮਹੀਨੇ ਤੱਕ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਹੋ ਜਾਏਗਾ।
ਅੱਜ ਮੇਰੇ ਕੋਲ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਮੇਰੇ ਪਿੰਡ ਦੇ ਨੌਜਵਾਨ ਕੰਮ ਕਰਨ ਵਾਸਤੇ ਉੱਭਰ ਕੇ ਸਾਹਮਣੇ ਆਏ ਆ। ਮੈਨੂੰ ਬੜੀ ਖੁਸ਼ੀ ਹੈ ਕਿ ਕਾਮਰੇਡ ਸਾਹਿਬਾਂ ਦਾ ਪੂਰਾ ਗਰੁੱਪ ਜਿਹੜਾ ਹੈ, ਹੰਸਰਾਜ ਗੋਲਡਨ ਜੀ, ਪਰਮਜੀਤ ਜੀ, ਸਾਡੇ ਪ੍ਰਧਾਨ ਟੰਡੀਆਂ ਸਾਹਿਬ ਤੇ ਹੋਰ ਜਿਹੜੇ ਹੈ, ਜਿਹੜੀ ਸੜਕ ਬੜੇ ਲੰਬੇ ਟਾਈਮ ਤੋਂ ਸਾਡੇ ਘੁਬਾਇਆ ਦੀ ਫਿਰਨੀ ਦੇ ਬਾਰੇ ਚਰਚਾ ਚ ਰਹੀ ਹੈ ਕਿ ਇੱਥੋਂ ਦਾ ਜਿਹੜਾ ਮੌਜੂਦਾ ਐਮਐਲਏ ਹੈ, ਉਹ ਕਹਿੰਦਾ ਸੀ ਕਿ ਘੁਬਾਏ ਦੀ ਮੈਂ ਸੜਕ ਬਣਨ ਨਹੀਂ ਦੇਣੀ, ਜਦੋਂ ਕਿ ਅਸੀਂ ਉਹ ਮਨਜ਼ੂਰ ਕਰਵਾ ਚੁੱਕੇ ਹਾਂ। ਹੁਣ 1 ਸਤੰਬਰ ਤੋਂ ਬਾਅਦ ਇਹ ਕੰਮ ਜਿਹੜਾ ਚਾਲੂ ਹੋ ਜਾਏਗਾ ਤੇ ਸੜਕ ਵੀ ਵਧੀਆ ਬਣ ਜਾਏਗੀ। ਹੋਰ ਵੀ ਜਿਹੜੇ ਕੰਮ ਹੈ ਘੁਬਾਏ ਦੇ ਹੋਣ ਵਾਲੇ, ਜਿੰਨੇ ਵੀ ਹੋਣਗੇ, ਜੋ ਸਾਡੇ ਨੌਜਵਾਨ ਮੁੰਡੇ ਹੈ, ਚਲੋ ਪੰਚਾਇਤਾਂ ਤਾਂ ਅੱਜ ਆਮ ਆਦਮੀ ਪਾਰਟੀ ਦੀਆਂ, ਉਹਨਾਂ ਨੇ ਤਾਂ ਕੀ ਕਰਨਾ ਹੈ, ਤੇ ਜੋ ਜਿੱਥੇ ਵੀ ਕਹਿਣਗੇ ਅਸੀਂ ਪਿੰਡ ਨੂੰ ਵਧੀਆ ਬਣਾਉਣਾ ਹੈ। ਪਹਿਲਾਂ ਹੈਗਾ ਵੀ ਹੈ, ਪਰ ਇਹਨਾਂ ਨੇ ਆ ਬਿਆਨ ਦੇ ਕੇ ਕਿ ਮੈਂ ਕੰਮ ਹੋਣ ਨਹੀਂ ਦੇਣਾ, ਅਸੀਂ ਉਸ ਕੰਮ ਨੂੰ ਜਿਹੜਾ ਸ਼ੁਰੂ ਕਰਾਉਣ ਜਾ ਰਹੇ ਹਾਂ ਤੇ ਜਲਦੀ ਇਹ ਜਿਹੜਾ ਕੰਮ ਪੂਰਾ ਕਰ ਦਿੱਤਾ ਜਾਵੇ।
ਕੱਟ ਕੇ ਦੁਬਾਰਾ।